ਮੋਹਾਲੀ ਪ੍ਰੈਸ ਕਲੱਬ ਦੇ ਕਰਵਾਏ ਤਾਜ਼ਪੋਸ਼ੀ ਸਮਾਗਮ ਵਿੱਚ ਨਵੀਂ ਚੁਣੀ ਗਈ ਗਵਰਨਿੰਗ ਬਾਡੀ ਟੀਮ ਨੂੰ ਵਧਾਈ ਦਿੰਦਿਆਂ ਮੁੱਖ ਮਹਿਮਾਨ Punjab ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਮੈਨੂੰ ਬੜੀ ਖੁਸ਼ੀ ਹੈ ਕਿ ਮੋਹਾਲੀ ਪ੍ਰੈਸ ਕਲੱਬ ਵੱਲੋਂ ਹਰ ਸਾਲ ਲੋਕਤੰਤਰੀ ਅਤੇ ਨਿਰਪੱਖ ਤਰੀਕੇ ਨਾਲ ਆਪਣੀ ਟੀਮ ਦੀ ਚੋਣ ਚੋਣ ਕਮਿਸ਼ਨਰ ਦੀ ਦੇਖ-ਰੇਖ ਵਿੱਚ ਕਰਵਾਈ ਜਾਂਦੀ ਹੈ, ਜਿਸ ਲਈ ਮੈਂ ਪ੍ਰਧਾਨ ਸੁਖਦੇਵ ਸਿੰਘ ਪਟਵਾਰੀ ਅਤੇ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਹਾਂ। ਉਹਨਾਂ ਕਿਹਾ ਕਿ ਮੀਡੀਆ ਸਮਾਜ ਦਾ ਅਹਿਮ ਅੰਗ ਹੈ। ਸਮਾਜ ਵਿੱਚ ਜੋ ਵੀ ਵਾਪਰਦਾ ਹੈ, ਮੀਡੀਆ ਉਸ ਨੂੰ ਲੋਕਾਂ ਤੱਕ ਪਹੁੰਚਾਉਂਦਾ ਹੈ।
ਕੀਤੀ ਜਿਨ੍ਹਾਂ ਨੇ ਅਗਲੇ 1 ਸਾਲ ਕੰਮ ਕਰਨਾ ਹੈ। ਗੁਰਮੀਤ ਸਿੰਘ ਸ਼ਾਹੀ, ਜਨਰਲ ਸਕੱਤਰ। ਮਨਜੀਤ ਸਿੰਘ ਚਾਨਾ, ਵਾਈਸ ਪ੍ਰੈਜ਼ੀਡੈਂਟ। ਵਿਜੇ ਕੁਮਾਰ, ਜੁਆਇੰਟ ਸਕੱਤਰ। ਨੀਲਮ ਠਾਕੁਰ, ਜਥੇਬੰਦਕ ਸਕੱਤਰ। ਵਿਜੇਪਾਲ, ਇਹ ਵਾਈਸ ਪ੍ਰੈਜ਼ੀਡੈਂਟ ਨੇ। ਚੀਮਾ ਸਾਹਿਬ ਤੁਹਾਡੇ ਬੈਕ ਸਾਈਡ ਤੇ ਖੜੇ ਨੇ ਜੀ, ਦੂਰਦਰਸ਼ਨ 'ਚ ਕੰਮ ਕਰਦੇ ਨੇ ਚੀਮਾ ਸਾਹਿਬ। ਤੇ ਸੀਨੀਅਰ ਮੀਤ ਪ੍ਰਧਾਨ ਮੈਂ ਆ ਰਿਹਾ ਜੀ, ਸੁਸ਼ੀਲ ਗੱਚਾ।
ਮੈਨੂੰ ਨਾ ਭੁੱਲ ਜਾਈਓ।
ਇਲੈਕਸ਼ਨ ਕਰਵਾਉਂਦੇ ਨੇ ਜੀ ਬੜੀ fair. Chief election commissioner Harinderpal Harry ji. Amardeep Saini ji, ਇਹ Punjab ਕੇਸਰੀ ਦੇ ਪੱਤਰਕਾਰ ਨੇ ਜੀ, ਜਗਬਾਣੀ ਦੇ।
ਸਰ, ਪਲੀਜ਼ ਸਾਹਿਬ ਜੀ, ਫੋਟੋ।
ਹਰ ਗੱਲ ਦਾ ਜਵਾਬ ਦਿੰਦੇ ਸੀ ਵਿਧਾਨ ਸਭਾ ਦੇ ਵਿੱਚ, ਲੋਕਾਂ ਦਾ ਵਿਸ਼ਵਾਸ ਮੰਨਿਆ ਇਹਨਾਂ ਦੇ ਉੱਪਰ। ਸੋ ਚੀਮਾ ਸਾਹਿਬ, ਮੈਂ ਤੁਹਾਨੂੰ ਰਿਕੁਐਸਟ ਕਰਦਾ ਜੀ, ਸਟੇਜ ਤੇ ਆ ਕੇ ਦੋ ਸ਼ਬਦ।
ਲੇਖ ਨੇਗੇ, ਉਹ ਵੀ ਹਰ ਰੋਜ਼ ਛਪਦੇ ਨੇਗੇ। ਔਰ ਖਾਸ ਕਰਕੇ ਮੈਂ ਲਗਭਗ 18 ਸਾਲ ਵਕਾਲਤ ਕੀਤੀ ਆ। 18 ਸਾਲ ਮੈਂ ਵਕਾਲਤ ਦੇ ਖੇਤਰ 'ਚ ਰਿਹਾ ਗਾ ਔਰ ਉਸ ਸਮੇਂ ਵੀ ਮੈਂ ਦੇਖਿਆ, ਜਿੰਨੇ ਵੀ ਮੇਰੇ ਕੋਲੇ ਜੂਨੀਅਰ ਐਡਵੋਕੇਟ ਆਉਂਦੇ ਸੀ, ਜਿਹੜੇ ਸਿਵਲ ਸਰਵਿਸ ਦੀ ਤਿਆਰੀ ਕਰਦੇ ਸੀ ਜਾਂ ਜੁਡੀਸ਼ਰੀ ਦੀ ਤਿਆਰੀ ਕਰਦੇ ਸੀ, ਹਮੇਸ਼ਾ ਹੀ ਮੈਂ ਵੀ ਉਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਕਿ ਸਾਰੇ ਜਿਹੜੇ ਨਿਊਜ਼ ਪੇਪਰ ਕਿਹੜਾ ਪੜ੍ਹਦੇ ਹੋ, ਪ੍ਰਿੰਟ ਮੀਡੀਆ ਦੇ ਕਿਹੜੇ ਖੇਤਰ ਨਾਲ ਜੁੜੇ ਹੋ, ਜੇ ਤੁਸੀਂ ਐਸੇ ਲਿਖਣਾ ਤਾਂ ਐਡੀਟੋਰੀਅਲ ਰੋਜ਼ ਪੜ੍ਹਿਆ ਕਰੋ। ਮੈਂ ਖੁਦ ਪੜ੍ਹਦਾ ਸੀਗਾ ਕਿਉਂਕਿ ਮੇਰੇ ਯਾਦ ਆ, ਮੇਰੇ ਪਰਿਵਾਰ ਦੇ ਅੰਦਰ ਕੋਈ ਜ਼ਿਆਦਾ ਪੜ੍ਹੇ ਲਿਖੇ ਲੋਕ ਨਹੀਂ ਸੀਗੇ। ਔਰ ਜਦੋਂ ਮੈਂ 5th class ਦੇ ਵਿੱਚ ਸੀਗਾ, ਉਸ ਸਮੇਂ ਜਿਹੜਾ ਹਾਕਰ ਆਉਂਦਾ ਸੀ ਅਖਬਾਰ ਵੇਚਣ ਵਾਲਾ, ਜਿੰਨੇ ਕੁ ਪੈਸੇ ਮੈਨੂੰ ਮਿਲਦੇ ਸੀ, ਮੈਂ ਉਹ ਹਾਕਰ ਤੋਂ ਅਖਬਾਰ ਜਿਹੜਾ ਸ਼ਨੀਵਾਰ ਤੇ ਐਤਵਾਰ ਦਾ ਹਰ ਰੋਜ਼ ਖਰੀਦਦਾ ਸੀ।
ਮੈਨੂੰ ਜਿਹੜੀ ਬਚਪਨ ਦੇ ਅੰਦਰ ਹੀ ਮੇਰੇ ਯਾਦ ਆ 1984 ਦਾ ਕਿ ਉਦੋਂ ਕੀ ਘਟਨਾ ਹੋਈ, ਕਿਵੇਂ ਇੰਦਰਾ ਗਾਂਧੀ ਅਸੈਸੀਨੇਸ਼ਨ ਹੋਈ, ਬੜੇ ਛੋਟੇ ਸੀਗੇ, ਪਰ ਲੇਕਿਨ ਉਹ ਸਾਰੀਆਂ ਗੱਲਾਂ ਜ਼ਿਹਨ ਦੇ ਅੰਦਰ ਪ੍ਰਿੰਟ ਮੀਡੀਆ ਦੇ ਰਾਹੀਂ ਉਤਰੀਆਂ। ਯਾਨੀ 5th class, 6th class ਲੈ ਕੇ ਜਿਸ ਵਿਅਕਤੀ ਨੂੰ ਜਦੋਂ ਮੈਂ ਪਲੱਸ 2 ਚ ਹੋਇਆ, ਸੈਕੰਡ ਪਲੱਸ 2 ਚ, ਮੈਂ ਇੱਕ ਮੁੰਡੇ ਨੂੰ ਕਿਹਾ ਕਿ ਤੂੰ, ਮੇਰਾ ਦੋਸਤ ਸੀਗਾ, ਮੈਂ ਨਾਲ ਪੜ੍ਹਦਾ ਸੀ ਮੈਟ੍ਰਿਕ 'ਚ, ਕਿ ਅਖਬਾਰ ਤੂੰ ਵੰਡਿਆ ਕਰ, ਕਿਉਂਕਿ ਜਿਹੜਾ ਉਸ ਤੋਂ ਪਹਿਲਾਂ ਅਖਬਾਰ ਵੰਡਦਾ ਸੀ ਉਹਦੀ ਡੈਥ ਹੋ ਗਈ, ਅਖਬਾਰ ਨਾ ਆਇਆ ਕਰੇ। ਮੈਂ ਉਸ ਵਿਅਕਤੀ ਨੂੰ ਪ੍ਰੇਰਿਤ ਕੀਤਾ ਕਿ ਤੂੰ ਅਖਬਾਰ ਵੰਡਿਆ ਕਰ, ਅੱਛੀ ਅਰਨਿੰਗ ਹੋ ਜਾਂਦੀ। ਉਹਨੂੰ 1100 ਰੁਪਏ ਉਦੋਂ ਬਚਦਾ ਸੀ, ਮੇਰੇ ਅੱਜ ਵੀ ਯਾਦ ਆ, ਤੇ 1100 ਬਚਦਾ ਸੀ, ਬਹੁਤ ਹੀ ਗਰੀਬ ਘਰ ਤੋਂ ਸੀਗਾ। ਅੱਜ ਉਸ ਨੌਜਵਾਨ ਦੇ ਆਪ ਖੁਦ ਵਕੀਲ ਆ, ਉਹ ਧੂਰੀ ਕਚਹਿਰੀ 'ਚ ਵਕਾਲਤ ਕਰਦਾ ਔਰ ਦੋ ਉਹਦੇ ਪੈਟਰੋਲ ਪੰਪ ਲੱਗੇ ਹੋਏ ਨੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਅਖਬਾਰ ਦੇ ਰਾਹੀਂ ਤੁਸੀਂ ਬਹੁਤ ਕੁਝ ਸਿੱਖਦੇ ਹੋ, ਪੂਰੀ ਦੁਨੀਆ ਦੇ ਨਾਲ, ਪੂਰੀ ਕਾਇਨਾਤ ਦੇ ਨਾਲ ਕਨੈਕਟ ਰਹਿੰਦੇ ਹੋ, ਜੁੜੇ ਰਹਿੰਦੇ ਹੋ। ਔਰ ਉਸ ਤੋਂ ਬਾਅਦ ਜਦੋਂ ਉਹਨੇ ਛੱਡਿਆ ਕੰਮ, ਮੈਂ ਇੱਕ ਹੋਰ ਮੁੰਡਾ ਲਾਇਆ, ਉਹ ਅੱਜ ਬਿਜਲੀ ਬੋਰਡ 'ਚ ਜਿਹੜਾ ਲਾਈਨਮੈਨ ਆ। ਉਸ ਤੋਂ ਬਾਅਦ ਚਲੋ ਮੈਂ ਸ਼ਹਿਰ 'ਚ ਸ਼ਿਫਟ ਕਰ। ਔਰ ਇਹ ਵੀ ਬੜੀ ਅੱਛੀ ਗੱਲ ਆ, ਖੂਬਸੂਰਤੀ ਹੈ ਇਸ ਗੱਲ ਦੀ ਕਿ ਤੁਸੀਂ ਆਪਣਾ ਚੋਣ ਕਮਿਸ਼ਨ ਜਿਹੜਾ ਉਹ ਵੀ ਨਿਯੁਕਤ ਕੀਤਾ ਹੋਇਆ ਹੈਗਾ, ਤਾਂ ਕਿ ਇਲੈਕਸ਼ਨ ਦੇ ਵਿੱਚ ਪਾਰਦਰਸ਼ਤਾ ਬਣੀ ਰਹੇ, ਨਿਰਪੱਖਤਾ ਬਣੀ ਰਹੇ, ਕਿਉਂਕਿ ਹਮੇਸ਼ਾ ਹੀ ਦੁਨੀਆ ਦੇ ਅੰਦਰ ਇਹੀ ਗੱਲ ਜਿਹੜੀ ਆ ਉਹ ਮੰਨੀ ਜਾਂਦੀ ਆ ਕਿ ਪ੍ਰੈਸ ਜਿਹੜੀ ਆ ਉਹ ਨਿਰਪੱਖ ਭੂਮਿਕਾ ਨਿਭਾਉਂਦੀ ਆ, ਉਹ ਪਾਰਦਰਸ਼ਤਾ ਦੇ ਨਾਲ, ਟਰਾਂਸਪੇਰੈਂਸੀ ਦੇ ਨਾਲ ਆਪਣਾ ਕੰਮ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਔਰ ਲੋਕਾਂ ਦੀ ਬਿਹਤਰੀ ਲਈ ਕਰਦੀ ਆ। ਲੋਕਾਂ ਦੀ ਬਿਹਤਰੀ ਇਸੇ 'ਚ ਹੁੰਦੀ ਆ ਕਿ ਲੋਕਾਂ ਦੀਆਂ ਮੁਸ਼ਕਲਾਂ, ਸਮਾਜ ਦਾ ਵਰਤਾਰਾ, ਸਮਾਜਿਕ ਸਰੋਕਾਰ ਕਿਸ ਪਾਸੇ ਜਾ ਰਹੇ ਨੇ, ਉਹਨੂੰ ਇੱਕ ਅੱਛੇ ਪਲੇਟਫਾਰਮ ਤੇ ਤੁਸੀਂ ਉਠਾਉਂਦੇ ਹੋ ਔਰ ਸਰਕਾਰ ਕੀ ਕਰ ਰਹੀ ਆ ਉਸ ਗੱਲ ਨੂੰ ਲੈ ਕੇ ਤੁਸੀਂ ਲੋਕਾਂ ਜਾਂਦੇ ਹੋ, ਕਿਉਂਕਿ ਤੁਹਾਡੇ ਜਰੀਏ, ਪ੍ਰਿੰਟ ਮੀਡੀਆ ਜਰੀਏ, ਇਲੈਕਟ੍ਰੋਨਿਕ ਮੀਡੀਆ ਜਰੀਏ, ਸੋਸ਼ਲ ਮੀਡੀਆ ਜਰੀਏ ਲੋਕ ਜਿਹੜੇ ਨੇ ਉਹ ਹਰ ਗੱਲ ਤੋਂ ਅਵੇਅਰ ਹੁੰਦੇ ਨੇ। ਕਈ ਵਾਰ ਕਈ ਗੱਲਾਂ ਜਿਹੜੀਆਂ ਨੇ ਅਫਸਰ ਸਾਹਿਬਾਨ ਨੂੰ ਤੁਹਾਡੇ ਜਰੀਏ ਪਤਾ ਲੱਗਦੀਆਂ ਨੇਗੀਆਂ, ਪੋਲੀਟੀਸ਼ੀਅਨ ਨੂੰ ਤੁਹਾਡੇ ਜਰੀਏ ਪਤਾ ਲੱਗਦੀਆਂ ਨੇਗੀਆਂ, ਸਮਾਜ ਨੂੰ ਤੁਹਾਡੇ ਜਰੀਏ ਪਤਾ ਲੱਗਦੀਆਂ ਨੇ। ਕਿਤੇ ਘਟਨਾ ਵਾਪਰਦੀ ਹੈ, ਜਿਵੇਂ ਪਟਵਾਰੀ ਸਾਹਿਬ ਨੇ ਕਿਹਾ ਕਿ ਸਭ ਤੋਂ ਪਹਿਲਾਂ ਜਿਹੜਾ ਪੱਤਰਕਾਰ ਆ ਉਹ ਸਰਗਰਮ ਹੁੰਦਾ ਗਾ ਔਰ ਉਸ ਤੋਂ ਬਾਅਦ ਸਰਕਾਰ ਜਾਂ ਹੋਰ ਜਿਹੜੇ ਅਦਾਰੇ ਨੇਗੇ ਉਹ ਸਰਗਰਮ ਹੁੰਦੇ ਨੇਗੇ। ਸਭ ਤੋਂ ਪਹਿਲਾਂ ਜਿਹੜਾ ਪੱਤਰਕਾਰ ਆ ਉਸ ਜਗ੍ਹਾ ਤੇ ਪਹੁੰਚਦਾ ਗਾ, ਉਸ ਜਗ੍ਹਾ ਨੂੰ ਜਿਹੜਾ ਉਸ ਗੱਲ ਨੂੰ ਉਜਾਗਰ ਕਰਦਾ ਗਾ, ਉਸ khabar ਬਾਰੇ ਪਤਾ ਲੱਗਦਾ ਗਾ। ਕਿਉਂਕਿ ਮੇਰੇ ਵੀ ਯਾਦ ਹੈ ਕਿ ਮੇਰੇ ਹਲਕੇ 'ਚ ਇੱਕ ਵਾਰ ਘਟਨਾ ਵਾਪਰੀ ਔਰ ਸ਼ਾਇਦ ਸਾਰਿਆਂ ਨੇ ਕਿਹਾ ਕੋਈ ਛੋਟਾ ਜਿਹਾ ਕਿਤੇ ਕੋਈ ਇਨਸੀਡੈਂਟ ਵਾਪਰਿਆ, ਪਰ ਲੇਕਿਨ ਜਦੋਂ ਜਾ ਕੇ ਉਸ ਜਰਨਲਿਸਟ ਨੇ, ਬੜਾ ਛੋਟਾ ਜਰਨਲਿਸਟ ਸੀ ਜਿਵੇਂ ਆਪਾਂ ਕਹਿ ਦਈਏ, ਉਹਨੇ ਵੀਡੀਓ ਬਣਾ ਕੇ ਪਾਈ ਔਰ 2 ਘੰਟੇ ਬਾਅਦ ਪਤਾ ਲੱਗਿਆ ਕਿ ਨਹੀਂ ਨਹੀਂ ਜੀ, ਇਹ ਤਾਂ ਪਟਾਕਾ ਬਣਾਉਣ ਵਾਲੀ ਫੈਕਟਰੀ ਦੇ ਅੰਦਰ ਬਲਾਸਟ ਹੋਇਆ, ਉਹਦੇ 7 ਜਾਂ 8 ਬੰਦੇ ਕੰਮ ਕਰਦੇ ਸੀਗੇ ਔਰ ਸ਼ਾਇਦ 7-8 ਬੰਦੇ ਕੰਮ ਕਰਦੇ ਸੀ। ਉਸ ਤੋਂ ਬਾਅਦ 3-4 ਲਾਸ਼ਾਂ ਜਿਹੜੀਆਂ ਨੇ ਉਹਦੀ ਆਇਡੈਂਟੀਫਿਕੇਸ਼ਨ ਹੋਈ। ਫਿਰ ਰੈਸਕਿਊ ਆਪਰੇਸ਼ਨ ਬੰਦ ਹੋ ਗਿਆ ਕਿ ਜੀ ਹੁਣ ਤਾਂ ਸਾਰੇ ਬੰਦੇ ਕੱਢ ਲਏ ਗਏ ਨੇ, ਹੁਣ ਤਾਂ ਕੋਈ ਬਚਿਆ ਨਹੀਂ। ਪਰ ਲੇਕਿਨ ਉਹ ਨੌਜਵਾਨ ਜਿਹੜਾ ਸੀ ਉਹ ਬਚਿਤ ਸੀ ਕਿ ਨਹੀਂ, ਹਜੇ ਪੂਰਾ ਰੈਸਕਿਊ ਆਪਰੇਸ਼ਨ ਨਹੀਂ ਹੋਇਆ, ਮੇਰੀ ਜਾਣਕਾਰੀ ਦੇ ਮੁਤਾਬਕ ਹਜੇ 2 ਬੰਦੇ ਹੋਰ ਨੇ। ਤਾਂ ਅਸੀਂ ਸਾਰੇ ਉੱਥੇ ਰਾਤ ਨੂੰ ਪਹੁੰਚੇ। ਜਦੋਂ ਮਲਬਾ ਦੁਬਾਰਾ ਇੱਕ ਵਾਰ ਫਿਰ ਉਸ ਮਲਬੇ ਦਾ ਉਲਟ ਫੇਰ ਕੀਤਾ ਗਿਆ ਤਾਂ 2 ਡੈੱਡ ਬੋਡੀਜ਼ ਹੋਰ ਨਿਕਲੀਆਂ। ਸੋ ਮੈਨੂੰ ਐ ਲੱਗਿਆ ਕਿ ਸਭ ਤੋਂ ਵੱਡਾ ਕੰਮ ਜਿਹੜਾ ਉਹ ਕਿਤੇ ਨਾ ਕਿਤੇ ਸਾਡੇ ਪੱਤਰਕਾਰ ਭਰਾ ਨਿਭਾਉਂਦੇ ਨੇਗੇ, ਕੰਮ ਕਰਦੇ। ਜਿਹੜੀ ਡਿਊਟੀ ਕਈ ਵਾਰ ਦੂਸਰੇ ਡਿਪਾਰਟਮੈਂਟ ਦੀ ਹੁੰਦੀ, ਉਹ ਤੁਸੀਂ ਡਿਊਟੀ ਨਿਭਾਉਣ 'ਚ ਆਪਣੀ ਭੂਮਿਕਾ ਨਿਭਾਉਂਦੇ ਹੋਗੇ। ਸੋ ਤੁਸੀਂ ਆਪਣੀ ਚੋਣ ਵੀ ਜਿਹੜੀ ਆ ਉਹ ਬੜੀ ਲੋਕਤੰਤਰਿਕ ਤਰੀਕੇ ਦੇ ਨਾਲ ਕਰਦੇ ਹੋ ਔਰ ਚੋਣ ਹੋਈ ਆ। ਮੈਂ ਪਟਵਾਰੀ ਸਾਹਿਬ ਨੂੰ, ਇਹਨਾਂ ਦੀ ਟੀਮ ਨੂੰ ਇੱਕ ਵਾਰ ਫਿਰ ਜਿੱਥੇ ਮੁਬਾਰਕਬਾਦ ਦਿੰਦਾ ਗਾ। ਔਰ ਦੂਸਰਾ ਉੱਥੇ ਤੁਸੀਂ ਕਾਫੀ ਸਾਰੀਆਂ ਮੰਗਾਂ ਦਾ ਜ਼ਿਕਰ ਕੀਤਾ ਗਾ ਕਿ ਪ੍ਰੈਸ ਕਲੱਬ ਜਿਹੜਾ ਉਹ ਨਹੀਂ ਬਣਿਆ ਹੋਇਆ। ਪਟਵਾਰੀ ਸਾਹਿਬ, ਤੁਸੀਂ ਪ੍ਰਧਾਨ ਜੀ ਹੋ, ਕਿਉਂਕਿ ਮੈਂ ਵੀ ਵਕੀਲਾਂ ਦਾ ਪ੍ਰਧਾਨ ਰਿਹਾਗਾ, ਸੈਕਟਰੀ ਰਿਹਾ, ਵਾਈਸ ਪ੍ਰਧਾਨ ਰਿਹਾ, ਤੇ ਕੰਮ ਜਿਹੜਾ ਨਾ ਬੜਾ ਔਖਾ ਹੁੰਦਾ ਹੈ, ਵਾਕਈ ਔਖਾ ਹੁੰਦਾ ਗਾ। ਤੇ ਤੁਸੀਂ ਇਸ ਔਖੇ ਕੰਮ ਨੂੰ ਹੱਥ ਪਾਇਆ ਔਰ ਮੈਂ ਤੁਹਾਡੇ ਨਾਲ ਤੁਹਾਡਾ ਛੋਟਾ ਭਰਾ ਬਣ ਕੇ ਖੜਾਂਗਾ ਔਰ ਤੁਹਾਨੂੰ ਯਕੀਨ ਦਿਵਾਉਣਾਗਾ ਵੀ ਜਿੱਥੇ ਵੀ ਕਿਤੇ ਕੋਈ ਅੜਚਣ ਆ, ਤੁਸੀਂ ਹਰ ਰੋਜ਼ ਮੇਰੇ ਕੋਲੇ ਆਓ ਔਰ ਲਗਾਤਾਰ 3-4 ਮਹੀਨੇ ਦੇ ਉੱਤੇ ਕੰਮ ਕਰਦੇ ਰਹੋ। ਆਪਾਂ ਦੋਨੇ ਜਾਣੇ ਮਿਲ ਕੇ ਤੁਹਾਡਾ ਪ੍ਰੈਸ ਕਲੱਬ ਬਣਾਵਾਂਗੇ, ਮੈਂ ਤੁਹਾਨੂੰ ਯਕੀਨ ਦਿਵਾਉਣਾ। ਕਿਉਂਕਿ ਜਦੋਂ ਪਹਿਲੀ ਵਾਰ ਚੈਂਬਰ ਬਣੇ 2007 'ਚ ਸੰਗਰੂਰ ਕਚਹਿਰੀਆਂ ਦੇ ਵਿੱਚ, ਤਾਂ ਮੈਂ ਵਾਈਸ ਪ੍ਰਧਾਨ ਸੀ। ਪੀ ਸਿਫਾ ਸਾਥਨ ਸ਼ਾਇਦ ਉਹਨਾਂ ਦਾ ਨਾਮ ਸੀ, ਜੱਜ ਸੀ ਹਾਈ ਕੋਰਟ ਦੇ, ਜਿਨ੍ਹਾਂ ਤੁਸੀਂ ਕਵਰ ਕੀਤਾ, ਉਹ ਫਲਵੈਰੀ ਸੀ ਬਹੁਤ ਜ਼ਿਆਦਾ, ਜਿਨ੍ਹਾਂ ਦੇ ਸਾਊਥ ਦੇ ਸੀਗੇ ਉਹ। ਅਸੀਂ ਉਹਨਾਂ ਕੋਲੇ ਆ ਕੇ ਚੀਫ ਜਸਟਿਸ ਦੀ ਮੀਟਿੰਗ, ਸਾਡੇ ਉਹ ਐਡਮਿਨਿਸਟ੍ਰੇਸ਼ਨ ਜੱਜ ਸੀ ਸੰਗਰੂਰ ਡਿਵੀਜ਼ਨ ਦੇ, ਤੇ ਉਹ ਕਦੇ ਕਹਿ ਦੇਣ ਇੱਥੇ ਬਣਾ ਲਓ, ਇੱਥੇ ਬਣਾ ਲਓ, ਇੱਥੇ ਬਣਾ ਲਓ, ਇੱਥੇ ਬਣਾ ਲਓ, ਯਾਨੀ ਕਿ ਲਗਾਤਾਰ ਡਿਲੇ ਹੋ ਰਿਹਾ ਸੀ ਪਿਛਲੇ 3-4 ਸਾਲ ਤੋਂ ਡਿਲੇ ਹੋ ਰਿਹਾ ਸੀਗਾ। ਤੇ ਮੇਰੇ ਨਾਲ ਸਾਡੇ ਪ੍ਰਧਾਨ ਜੀ ਸੀ ਜਿਹੜੇ, ਅਸੀਂ ਕਿਹਾ ਜਿੱਥੇ ਮਰਜ਼ੀ ਬਣਾ ਦਿਓ,
ਸੈੱਲ ਬੈਟਰੀ ਨਾ ਹੋ ਗਈ ਹੋਵੇ।
ਜਿੱਥੇ ਮਰਜ਼ੀ ਬਣਾ ਦਿਓ, ਸਾਨੂੰ ਥਾਂ ਦੇ ਦਿਓ। ਉਹ ਥਾਂ ਉਹਨਾਂ ਨੇ ਇੱਕ ਜਗ੍ਹਾ ਤੇ ਕਹੀ, ਅਸੀਂ ਕਿਹਾ ਓਕੇ। ਪਹਿਲੇ ਚੈਂਬਰ ਬਣੇ, ਜਦੋਂ ਦੂਜੇ ਬਲਾਕ ਦੇ ਚੈਂਬਰ ਬਣੇ ਉਦੋਂ ਮੈਂ ਖੁਦ ਪ੍ਰਧਾਨ ਸੀ, ਉਦੋਂ ਬਣ ਗਿਆ। ਅੱਜ ਲਗਭਗ ਅੱਜ ਲਗਭਗ 500 ਚੈਂਬਰ ਜਿਹੜਾ ਉਹ ਸੰਗਰੂਰ ਅਦਾਲਤ 'ਚ ਬਣਿਆ ਹੋਇਆ ਹੈਗਾ। ਸੋ ਉਹਦੇ ਲਈ ਕਮਿਟਮੈਂਟ ਦੀ ਲੋੜ ਹੁੰਦੀ ਹੈ। ਮੈਂ ਪ੍ਰਧਾਨ ਜੀ ਨੂੰ ਇਹੀ ਬੇਨਤੀ ਕਰੂੰਗਾ, ਗਮਾਡਾ 'ਚ, ਗਲਾਡਾ 'ਚ, ਮੋਹਾਲੀ, ਜਿੱਥੇ ਵੀ ਤੁਸੀਂ ਚਾਹੁੰਦੇ ਹੋ, ਤੁਹਾਨੂੰ ਲੱਗਦਾ 5-6 ਪ੍ਰਾਪਰਟੀਆਂ ਤੁਸੀਂ ਆਇਡੈਂਟੀਫਾਈ ਕਰੋ ਕਿ ਇੱਥੇ ਬਣ ਸਕਦਾ ਹੈਗਾ, ਤੁਸੀਂ ਆਓ, ਆਪਾਂ ਚੀਫ ਮਿਨਿਸਟਰ ਸਾਹਿਬ ਕੋਲ ਚੱਲਾਂਗੇ। ਹੋਰ ਵੀ ਕਿਤੇ ਜਾਣਾ ਪਿਆ, ਜੋ ਵੀ ਕੁਝ ਕਰਨਾ ਪਿਆ, ਮਿਨਿਸਟਰ ਸਾਹਿਬ ਨੂੰ ਖੁਦ ਬੁਲਾ ਲਾਂਗੇ। ਜਿੱਥੇ ਪੈਸੇ ਦੀ ਜ਼ਰੂਰਤ ਹੋਊ, ਉਹ ਵੀ ਮੈਂ ਤੁਹਾਡੇ ਨਾਲ ਖੜਾਂਗਾ, ਤਾਂ ਕਿ ਆਪਾਂ ਅਗਲੇ ਸਾਲ ਤੱਕ ਜਿਹੜਾ ਪ੍ਰੋਜੈਕਟਾਂ ਨੂੰ ਸਿਰੇ ਚੜਾਈਏ। ਕਿਉਂਕਿ ਜੇ ਤੁਸੀਂ ਮੇਰੇ ਕੋਲ ਬਾਰ-ਬਾਰ ਆਓਗੇ ਨਾ, ਤਾਂ ਮੈਂ ਵੀ ਕੁਛ ਨਾ ਕੁਛ ਕਰੂੰਗਾ। ਜੇ ਤੁਸੀਂ ਇੱਕ ਵਾਰ ਆ ਕੇ 4 ਮਹੀਨਿਆਂ ਬਾਅਦ ਆਏ, 3 ਮਹੀਨਿਆਂ ਬਾਅਦ ਆਏ, ਉਹ ਮੈਨੂੰ ਲੱਗਦਾ ਫਿਰ ਕਿਤੇ ਨਾ ਕਿਤੇ ਨਾ ਕੰਮ ਖੜ ਜਾਂਦਾ ਹੈਗਾ। ਸੋ ਤੁਹਾਨੂੰ ਕਮਿਟਮੈਂਟ ਜਿਹੜੀ ਆ, ਤੁਹਾਡੀ ਕਮਿਟਮੈਂਟ ਮੇਰੇ ਤੋਂ ਵੱਡੀ ਹੋਣੀ ਚਾਹੀਦੀ ਆ, ਤਾਂ ਕਿ ਆਪਾਂ ਇਹ ਮਿਲ ਕੇ ਇਸ ਕੰਮ ਨੂੰ ਨੇਪਰੇ ਚਾੜੀਏ। ਔਰ ਇਸ ਤੋਂ ਬਿਨਾਂ ਤੁਸੀਂ ਦੂਜੀ ਡਿਮਾਂਡ ਕੀਤੀ ਹੈ ਕਿ ਥੋੜੀ ਬਹੁਤੀ ਤੁਹਾਨੂੰ ਫਾਈਨੈਂਸ਼ੀਅਲ ਹੈਲਪ ਦੀ ਗੱਲ ਕੀਤੀ ਆ। ਸੋ ਉਹਦੇ ਲਈ ਮੈਂ ਆਪਦਾ ਜਿਹੜਾ ਇਖਤਿਆਰੀ ਫੰਡ ਹੁੰਦਾ, ਉਹਦੇ ਚੋਂ 5 ਲੱਖ ਰੁਪਈਆ ਜਿਹੜਾ ਮੈਂ ਤੁਹਾਨੂੰ ਭੇਜ ਦੂੰਗਾ। I think ਸ਼ਾਇਦ ਮੈਂ ਪਹਿਲਾਂ ਵੀ ਇੱਕ ਵਾਰ ਭੇਜਿਆ ਸੀਗਾ। ਸੋ ਅੱਜ ਫੇਰ ਤੁਸੀਂ ਬੁਲਾਇਆ, ਮਾਨ ਸਨਮਾਨ ਦਿੱਤਾ ਔਰ ਤੁਹਾਡੇ ਦਰਸ਼ਨ ਕਰਵਾਏ ਨੇ ਉਹਨਾਂ ਸਾਰੇ ਸਾਥੀਆਂ ਦੇ ਜਿਹੜੇ ਬਹੁਤ ਹੀ ਅੱਛੀ ਭੂਮਿਕਾ ਨਿਭਾਉਂਦੇ ਨੇ, ਬਹੁਤ ਹੀ ਅੱਛੇ ਕੰਮ ਕਰਦੇ ਨੇਗੇ। ਸੋ ਪ੍ਰਧਾਨ ਜੀ ਦਾ ਧੰਨਵਾਦ ਔਰ ਮੈਂ 5 ਲੱਖ ਰੁਪਈਆ ਜਿਹੜਾ ਹੈਗਾ ਉਹ ਡਿਸਕ੍ਰਿਸ਼ਨ ਫੰਡ ਦੇ ਵਿੱਚੋਂ ਤੁਹਾਨੂੰ ਭੇਜ ਦੂੰਗਾ। ਸੋ ਰਹੀ ਗੱਲ ਕਲੱਬ ਦੀ, ਮੈਂ ਫੇਰ ਦੁਹਰਾਉਣਾਗਾ ਕਿ ਤੁਸੀਂ ਨਾਲ ਲੱਗ ਕੇ ਮੇਰੇ ਜਿੱਥੇ ਵੀ ਮੈਨੂੰ ਲੈ ਕੇ ਜਾਣਾਗਾ, ਮੈਂ ਤਿਆਰ ਹਾਂਗਾ, ਤਾਂ ਕਿ ਆਪਾਂ ਕਲੱਬ ਜਿਹੜਾ ਇਸੇ ਸਾਲ 'ਚ ਬਣਾ ਸਕੀਏ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫੇਰ ਸਾਰੀ ਗਵਰਨਿੰਗ ਬਾਡੀ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਮੇਰਾ ਟਾਈਮ 12 ਵਜੇ ਦਾ, ਯੂਨੀਅਨ ਦੇ ਕਾਫੀ ਮੀਟਿੰਗਾਂ ਸੀਗੀਆਂ, ਉਸ ਤੋਂ ਪਹਿਲਾਂ ਮੈਂ ਡਿਪਾਰਟਮੈਂਟ ਦੀ ਮੀਟਿੰਗ ਸੀਗੀ, ਡਿਪਾਰਟਮੈਂਟ ਦੀ ਮੀਟਿੰਗ ਕਰਕੇ ਹੁਣ ਸੈਕੰਡ ਥਰਡ ਉੱਥੇ ਨੇ ਗੀਆਂ। ਸੋ ਲਗਾਤਾਰ ਜਿਹੜਾ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰਾ ਤਾਂ ਜੈਮ ਪੈਕ ਲੱਗਿਆ ਰਹਿੰਦਾ ਹੈਗਾ। ਲਗਾਤਾਰ ਮੈਂ ਤਾਂ ਮੀਟਿੰਗਾਂ 'ਚ ਬਿਜ਼ੀ ਰਹਿਣਾ ਹੈਗਾ। ਸੋ ਤੁਸੀਂ ਬੁਲਾਇਆ, ਬੁਲਾ ਕੇ ਮਾਨ ਸਨਮਾਨ ਦਿੱਤਾ। ਸੋ ਤੁਹਾਡਾ ਸਾਰਿਆਂ ਦਾ, ਪ੍ਰਧਾਨ ਜੀ ਦਾ, ਗਵਰਨਿੰਗ ਬਾਡੀ ਦਾ, ਤੁਹਾਡੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। Thank you.